ਔਰ ਜੇ ਜਿਵੇਂ ਵੀ ਟੱਕਰਨਾ ਪਿਆ ਅਸੀਂ ਦੇਖਾਂਗੇ।
ਹੂੰ
ਅਸੀਂ ਇਸ ਗੱਲੋਂ ਨਿਖੇਧੀ ਕਰਦੇ ਹਾਂ ਜਿਹੜੀ ਧਮਕੀ ਦਿੱਤੀ ਗਈ ਉਹਦੀ। ਉਹ ਮੁੰਡੇ ਦਾ ਬਾਪ ਕਹੀ ਜਾਂਦਾ ਕਿ ਮੇਰੇ ਦੋਵੇਂ ਮੁੰਡੇ ਅਫੈਕਟਡ ਆ, ਇੱਕ ਮੁੱਕ ਗਿਆ ਤੇ ਇੱਕ ਮੁੱਕਣ ਵਾਲਾ ਮੰਜੇ ਤੇ। ਉਹ ਮੁੰਡਾ ਖੁਦ ਬੋਲ ਕੇ ਕਹੀ ਜਾਂਦਾ ਜਿਹੜਾ ਜਿਉਂਦਾ ਵੀ ਹਾਂ ਮੈਂ ਟੀਕਾ ਲਾਉਣਾ, ਫਲਾਨੇ ਤੋਂ ਨਸ਼ਾ ਲੈਣਾ। ਤੇ ਇਹ ਹੋ ਸਕਦਾ ਵੀ ਸ਼ਾਮ ਤੱਕ ਇਹ ਖਬਰ ਆਵੇ ਵੀ ਮਨਦੀਪ ਨੂੰ ਚੱਕ ਕੇ ਜੇਲ੍ਹ ਦਿੱਤਾ, ਇਹ ਵੀ ਹੋ ਸਕਦਾ, ਇਹ ਕੋਈ ਹੈਰਾਨਗੀ ਵਾਲੀ ਗੱਲ ਨਹੀਂ ਹੈ।
ਹੂੰ
ਇਸ ਕਰਕੇ ਜਿਹੜੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਉਹਦੀ ਅਸਲ ਸੱਚਾਈ ਇਹ ਆ। ਇਹਦੇ ਪਿੱਛੇ ਜਿਹੜਾ ਯੂਥ ਆ ਉਹ ਬੇਰੁਜ਼ਗਾਰ ਆ, ਉਹਦੇ ਕੋਲੇ ਕੋਈ ਕੰਮ ਨਹੀਂ ਹੈ, ਉਹਦੇ ਹੱਥ ਵਿਹਲੇ ਆ। ਇਹਦੇ ਪਿੱਛੇ ਜਿਹੜਾ ਯੂਥ ਆ ਉਹ ਪ੍ਰਵਾਸ ਕਰ ਰਿਹਾ, ਉਹਦੀ ਜਿਹੜੀ ਮਾਨਸਿਕਤਾ ਉਹ ਲਗਾਤਾਰ ਜਿਹੜਾ ਬ੍ਰੇਨ ਡਰੇਨ ਇੱਥੋਂ ਹੋ ਰਿਹਾ।
ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਨਿਖੇਧੀ ਪਾਈ ਜਾ ਰਹੀ ਆ। ਉਹ ਨਿਖੇਧੀ ਇਸ ਕਰਕੇ ਪਾਈ ਜਾ ਰਹੀ ਹੈ ਕਿਉਂਕਿ ਪਿਛਲੇ ਦਿਨੀ ਇੱਕ ਪੱਤਰਕਾਰ ਮਨਦੀਪ ਸਿੰਘ, ਜੋ ਕਿ ਦੁਨੀਆ ਚੈਨਲ ਚਲਾਉਂਦੇ ਆ, ਉਹਨਾਂ ਨੇ ਇੱਕ ਵੀਡੀਓ ਪਾਈ ਸੀਗੀ, ਪਰ ਉਸ ਵੀਡੀਓ ਦੀ ਵਜ੍ਹਾ ਕਰਕੇ ਉਸ ਨੂੰ ਆ ਜਿਹੜਾ ਗੋਲੀ ਮਾਰਨ ਦੀਆਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ। ਤੇ ਨਾਲ ਹੀ ਆ ਜਿਹੜਾ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹ ਵੀਡੀਓ ਆ ਜਿਹੜੀ ਉਹ ਚਿੱਟੇ ਦੀ ਵਜ੍ਹਾ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀਗੀ, ਤੇ ਉਹ ਵੀਡੀਓ ਆ ਜਿਹੜੀ ਪੁਲਿਸ ਦੀ ਪੁਲਿਸ ਵੀ ਹੈ ਜਿਹੜੀ ਹੁਣ ਅਜੋਕੇ ਸਮੇਂ ਦੇ ਵਿੱਚ ਇਹ ਗੱਲ ਆਖ ਰਹੀ ਹੈਗੀ ਆ ਕਿ ਤੂੰ ਚਿੱਟੇ ਵਾਲਿਆਂ ਨਾਲ ਪੰਗਾ ਨਾ ਲੈ ਤੇ ਵੀਡੀਓ ਡਿਲੀਟ ਮਾਰ ਦੇ, ਪਰ ਹਾਲ ਤੱਕ ਵੀਡੀਓ ਡਿਲੀਟ ਨਹੀਂ ਮਾਰੀ ਗਈ। ਤੇ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇਸ ਦੀ ਨਿਖੇਧੀ ਕਰ ਰਹੀਆਂ ਹੈਗੀਆਂ। ਭਾਵੇਂ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਮਾਨ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਆ ਜਿਹੜਾ ਉਹ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਕਾਫੀ ਸਾਰੇ ਘਰ ਆ ਜਿਹੜੇ ਉਹ ਵੀ ਢਾਏ ਗਏ, ਕਾਫੀ ਸਾਰੇ ਗ੍ਰਿਫਤਾਰੀਆਂ ਹੋਈਆਂ ਵੱਡੀ ਪੱਧਰ ਦੇ ਉੱਤੇ, ਪਰ ਹਾਲ ਤੀਕ ਵੀ ਜਿਹੜੀ ਇਹ ਹਨੇਰੀ ਰੁਕਣ ਦਾ ਨਾਮ ਨਹੀਂ ਲੈ ਰਹੀ ਗੀ। ਨੌਜਵਾਨਾਂ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈਗਾ, ਨੌਜਵਾਨੀ ਵੱਡੇ ਪੱਧਰ ਦੇ ਉੱਤੇ ਨਸ਼ੇ ਦੀ ਮਾਰ ਦੇ ਹੇਠ ਆ। ਤੇ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਭਾਰਤ ਸਭਾ ਜਥੇਬੰਦੀ ਇਹਨਾਂ ਵੱਲੋਂ ਵੀ ਪਿਛਲੇ ਸਮੇਂ ਦੇ ਦੌਰਾਨ ਆ ਜਿਹੜੀ ਉਹ ਮੁਹਿੰਮ ਵਿੱਢੀ ਹੋਈ ਸੀਗੀ। ਇਸ ਜਥੇਬੰਦੀ ਵੱਲੋਂ ਕੁਝ ਪਿੰਡਾਂ ਦੇ ਵਿੱਚ ਡਾਂਗ ਮਾਰਚ ਵੀ ਕੀਤਾ ਗਿਆ ਤੇ ਆਪਣੇ ਆਪਣੇ ਪਿੰਡਾਂ ਨੂੰ ਆ ਜਿਹੜਾ ਉਹ ਰੋਕਣ ਦੀ, ਨਸ਼ਾ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਆ। ਪਰ ਹੁਣ ਆ ਜਿਹੜਾ ਨਵੇਂ ਮਾਮਲੇ ਆ ਜਿਹੜੇ ਫੇਰ ਸਾਹਮਣੇ ਆ ਰਹੇ ਹੈਗੇ ਆ। ਸਾਡੇ ਨਾਲ ਨੌਜਵਾਨ ਭਾਰਤ ਸਭਾ ਜਥੇਬੰਦੀ ਤੋਂ ਆਗੂ ਮੰਗਾ ਯਾਰ, ਜੋ ਕਿ ਜਨਰਲ ਸਕੱਤਰ ਨੇ ਇਸ ਜਥੇਬੰਦੀ ਦੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਸ਼ੁਕਰੀਆ ਮੌੜ ਸਾਹਿਬ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਜੋ ਇਹ ਘਟਨਾ ਹੋਈ ਹੈਗੀ ਆ, ਪੱਤਰਕਾਰ ਨੂੰ ਧਮਕੀ ਦਿੱਤੀ ਜਾ ਰਹੀ ਹੈਗੀ ਆ ਵੀ ਭਾਈ ਜਾਂ ਤਾਂ ਤੂੰ ਉਹ ਚਿੱਟੇ ਦੇ ਕਾਰਨ ਜੋ ਮੌਤ ਹੋਈ ਹੈਗੀ ਹੈ, ਚਾਹੇ ਤਾਂ ਉਹ ਵੀਡੀਓ ਡਿਲੀਟ ਮਾਰ, ਤੇ ਪੁਲਿਸ ਵੀ ਨਾਲ ਰਲੀ ਹੋਈ ਆ, ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਪਹਿਲਾਂ ਤੋਂ ਹੀ ਮੌੜ ਸਾਹਿਬ ਕਹਿੰਦੇ ਰਹੇ ਹਾਂ, ਅਸੀਂ ਲਗਭਗ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਸਿੰਥੈਟਿਕ ਡਰੱਗ ਦੇ ਖਿਲਾਫ ਸਾਡੀ ਜਥੇਬੰਦੀ ਲਗਾਤਾਰ ਸੰਘਰਸ਼ੀਲ ਆ।
ਹੂੰ ਹੂੰ
ਅਸੀਂ ਜਦੋਂ ਇੱਕ ਵੱਡੇ ਜਿਹੜੇ ਲੀਡਰ ਨੇ ਅਕਾਲੀ ਦਲ ਦੇ, ਉਹਦਾ ਨਾਂ ਦੋ ਹਜ਼ਾਰ ਚੌਦਾਂ ਚ ਜਿਹੜਾ ਲਿਸਟ 'ਚ ਲਿਆ ਡੀਜੀਪੀ ਸ਼ਸ਼ੀਕਾਂਤ ਨੇ, ਤੇ ਅਸੀਂ ਉਹਦੀ ਗੱਡੀ ਤੇ ਚੜ੍ਹ ਕੇ, ਉਹਦੇ ਬੋਨਟ ਤੇ ਚੜ੍ਹ ਕੇ ਮਜੀਠੀਆ ਗੋ ਬੈਕ ਦੇ ਨਾਅਰੇ ਜਿਹੜੇ ਉਹ ਲੱਗੇ ਸੀਗੇ।
ਜੀ। ਹੂੰ
ਤਲਵੰਡੀ ਚੌਧਰੀਆਂ 'ਚ ਘਿਰਾਓ ਕੀਤਾ। ਫਰੀਦਕੋਟ 'ਚ ਜਦੋਂ ਅਵਤਾਰ ਬਰਾੜ ਚੇਅਰਮੈਨ ਬਣਿਆ ਪੀਆਰਟੀਸੀ ਦਾ, ਉਦੋਂ ਉਹਦੇ ਖਿਲਾਫ ਅਸੀਂ ਜਿਹੜਾ ਪ੍ਰੋਟੈਸਟ ਆ ਉਹ ਕਰਿਆ।
ਹੂੰ ਜੀ।
ਉਦੋਂ ਬਾਅਦ ਵੀ ਅਸੀਂ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਕਸਬਿਆਂ ਦੇ ਵਿੱਚ ਇਸ ਸਿੰਥੈਟਿਕ ਡਰੱਗ ਦੇ ਖਿਲਾਫ ਲੜਦੇ ਰਹੇ ਹਾਂ, ਤਸਕਰਾਂ ਦੇ ਖਿਲਾਫ ਵੀ ਲੜਦੇ ਰਹੇ ਹਾਂ। ਔਰ ਇਹਦੇ 'ਚ ਸਾਡੀ ਇੱਕ ਪੱਕੀ ਸਮਝ ਆ, ਜੋ ਅਸੀਂ ਪ੍ਰੈਕਟਿਸ 'ਚੋਂ ਦੇਖਿਆ, ਕਿ ਇਹ ਜਿਹੜਾ ਮਾਮਲਾ ਸਾਰਾ ਇਹ ਇੱਕ ਨੈਕਸਸ ਆ, ਇਹਨੂੰ ਤੁਸੀਂ ਟੋਟਿਆਂ 'ਚ ਨਹੀਂ ਦੇਖ ਸਕਦੇ।
ਹੂੰ
ਜਿਹੜਾ ਇਹ ਸਿੰਥੈਟਿਕ ਡਰੱਗ ਆ ਸਾਰਾ, ਇਹ ਕਰੋੜਾਂ ਦਾ ਬਹੁ ਕਰੋੜੀ ਜਿਹੜਾ ਬਿਜ਼ਨਸ ਆ।
ਹੂੰ
ਇਸ ਬਿਜ਼ਨਸ ਦੇ ਪਿੱਛੇ ਜਿਹੜੀ ਪੁਲਿਸ ਆ, ਵੱਡੀ ਅਫਸਰਸ਼ਾਹੀ ਆ, ਸਿਆਸਤਦਾਨ ਨੇ ਤੇ ਨਸ਼ੇ ਦੇ ਵੱਡੇ ਵੱਡੇ ਤਸਕਰ ਨੇ।
ਹੂੰ ਹੂੰ
ਇਸ ਕਰਕੇ ਜਦੋਂ ਇਸ ਗੱਠਜੋੜ ਦੇ ਖਿਲਾਫ ਕਿਸੇ ਨੇ ਵੀ ਬੋਲਣਾ, ਜਦੋਂ ਇਸ ਗੱਠਜੋੜ ਦੇ ਖਿਲਾਫ ਕਿਸੇ ਨੇ ਵੀ ਇਹਨੂੰ ਟਾਰਗੇਟ ਕਰਨਾ, ਇਹਦੇ ਖਿਲਾਫ ਸਟੇਟਮੈਂਟ ਤੱਕ ਦੇਣੀ ਹੈ, ਇਹ ਉਹਨੂੰ ਹਰਾਸਮੈਂਟ ਕਰਨ ਤੱਕ ਔਰ ਉਹਦੀ ਜਾਨ ਲੈਣ ਤੱਕ ਜਾਂਦੇ ਆ।
ਹੂੰ ਹੂੰ
ਇਹ ਆਪਾਂ ਬਹੁਤ ਸਾਰੇ ਕੇਸਾਂ 'ਚ ਦੇਖਿਆ। ਪਿਛਲੇ ਸਮਿਆਂ 'ਚ ਅਬਲੂ ਕੋਟਲੀ ਇੱਕ ਕਮੇਟੀ ਬਣੀ ਸੀ, ਤੁਸੀਂ ਦੇਖਿਆ ਹੋਣਾ ਉਸ ਕਮੇਟੀ ਦੇ ਨੌਜਵਾਨ ਨੂੰ ਗੋਲੀਆਂ ਮਾਰਤੀਆਂ ਸੀ, ਉਹਦੇ ਪੈਰ 'ਚ ਗੋਲੀ ਮਾਰਤੀ ਸੀ ਤਸਕਰਾਂ ਨੇ।
ਹੂੰ ਹੂੰ
ਹਰ ਭਗਵਾਨ ਸਿੰਘ ਸਾਦਕ ਦੇ ਨਾਲ ਢਿੱਲਵਾਂ ਖੁਰਦ ਪਿੰਡ ਆ, ਉਹ ਨਸ਼ੇ ਵਾਲਿਆਂ ਦੇ ਖਿਲਾਫ ਕਮੇਟੀ ਬਣਾਈ ਤੇ ਪਿੰਡ ਦੇ ਵਿੱਚ ਆ ਕੇ ਇਕੱਠ 'ਚ ਢਾਈ ਸੌ ਬੰਦਿਆਂ ਦੇ ਖੜਿਆਂ ਦੇ ਵਿੱਚ ਹਰ ਭਗਵਾਨ ਸਿੰਘ ਨੂੰ ਤਸਕਰ ਗੋਲੀ ਮਾਰ ਗਏ।
ਹੂੰ ਹੂੰ ਹੂੰ
ਤੇ ਜਿਹੜਾ ਉਹ ਮਾਮਲਾ ਵੀ ਨੌਜਵਾਨ ਭਾਰਤ ਸਭਾ ਨੇ ਲੜਿਆ, ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਕਰਵਾਉਣ ਤੱਕ ਵੀ ਲਗਾਤਾਰ ਲੱਗੇ ਹੋਏ ਆ।
ਜੀ।
ਔਰ ਹਰ ਭਗਵਾਨ ਦੀ ਮੈਡਮ ਨੂੰ, ਉਹਨਾਂ ਦੇ ਪਤਨੀ ਨੂੰ ਸਰਕਾਰੀ ਨੌਕਰੀ ਦਿਵਾਉਣ ਲਈ ਵੀ ਅਸੀਂ ਸੰਘਰਸ਼ ਜਿਹੜਾ ਕਰਦੇ ਰਹੇ ਹਾਂ, ਔਰ ਹੋਰ ਬਥੇਰੇ ਅਸੀਂ ਮਸਲੇ ਲੜੇ ਆ।
ਹੂੰ
ਇਸ ਕਰਕੇ ਸਾਡੀ ਇਹ ਸਮਝ ਆ ਕਿ ਇਹਦੇ ਇਹਨੂੰ ਇਕੱਲੇ ਕਹਿ ਰਹੇ ਜਿਹੜੇ ਛੋਟੇ ਤਸਕਰ ਆ, ਉਹ ਇਹ ਕਾਰੋਬਾਰ ਨਹੀਂ ਕਰ ਸਕਦੇ।
ਹੂੰ
ਇਹਦੇ ਪਿੱਛੇ ਪੂਰੀ ਦੀ ਪੂਰੀ ਪਲੈਨਿੰਗ ਆ, ਅਫਸਰਸ਼ਾਹੀ ਆ, ਗੱਠਜੋੜ ਆ ਇਹਦੇ ਪਿੱਛੇ।
ਜੀ।
ਇਸ ਕਰਕੇ ਇਸ ਗੱਠਜੋੜ ਨੂੰ ਤੋੜੇ ਬਿਨਾਂ ਇਸ ਨਸ਼ੇ ਵਾਲੇ ਮਸਲੇ ਦਾ ਕੰਡਾ ਵੀ ਭੋਰਿਆ ਨਹੀਂ ਜਾ ਸਕਦਾ।
ਹੂੰ
ਤੇ ਇਹਨੂੰ ਹੱਥ ਪਾਉਣ ਲਈ ਜਿਹੜਾ ਉਹ ਇੱਕ ਬਹੁਤ ਵੱਡੀ ਤੇ ਵਿਆਪਕ ਆ ਜਿਹੜੀ ਮੂਵਮੈਂਟ ਆ ਉਹ ਚਾਹੀਦੀ ਹੈ।
ਹੂੰ
ਇਹਦੇ ਤੇ ਕਈ ਮੂਵਮੈਂਟਾਂ ਖੜੀਆਂ ਹੁੰਦੀਆਂ ਰਹੀਆਂ, ਪਰ ਉਹਦੇ 'ਚ ਆਪਦੇ ਆਪਦੇ ਇੰਟਰਸਟ ਹੁੰਦੇ ਆ।
ਹੂੰ
ਪੋਲੀਟੀਕਲ ਪਾਰਟੀਆਂ ਵੀ ਉਦੋਂ ਬੋਲਦੀਆਂ ਜਦੋਂ ਕੋਈ ਇਲੈਕਸ਼ਨ ਕੰਪੇਨ ਹੁੰਦੀ ਹੈ, ਬਾਅਦ 'ਚ ਉਹ ਚੁੱਪ ਕਰ ਜਾਂਦੇ ਆ।
ਹੂੰ
ਅਸੀਂ ਤਾਂ ਜਿੰਨੇ ਜੋਗੇ ਆ, ਅਸੀਂ ਲਗਾਤਾਰ ਹੀ ਪਿੰਡਾਂ ਦੇ ਵਿੱਚ ਲੱਗੇ ਹੋਏ ਆ। ਅਸੀਂ ਪਿੰਡਾਂ 'ਚ ਡਾਂਗ ਮਾਰਚ ਵੀ ਕਰੇ, ਅਸੀਂ ਜਿਹੜੇ ਕੋਈ ਅਫੈਕਟਡ ਸੀਗੇ ਨੌਜਵਾਨ ਉਹਨਾਂ ਨੂੰ ਦਵਾਈ ਵੀ ਦਵਾਈ, ਹੁਣ ਵੀ ਅਸੀਂ ਲੱਗੇ ਹੋਏ ਆ।
ਹੂੰ
ਇਹ ਸਾਡੀ ਇਹ ਇਹ ਜਥੇਬੰਦੀ ਇਹ ਸੋਚਦੀ ਆ ਕਿ ਜਿਹੜੇ ਵੱਡੇ ਕਾਰੋਬਾਰੀ ਆ, ਵੱਡੇ ਮਗਰਮੱਛ ਨੇ, ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ।
ਹੂੰ
ਜਿਹੜੇ ਛੋਟੇ ਮੋਟੇ ਆ ਉਹਨਾਂ ਨਾਲ ਜੇਲ੍ਹਾਂ ਭਰੀਆਂ ਹੋਈਆਂ। ਪਿਛਲੇ ਦਿਨਾਂ 'ਚ ਸਾਡਾ ਇੱਕ ਮਜ਼ਦੂਰ ਆਗੂ ਜੇਲ੍ਹ ਜਾ ਕੇ ਆਇਆ, ਉਹ ਦੱਸਦਾ ਸੀ ਕਿ ਜਿਹੜੇ ਸਾਰੇ ਹੀ ਅੰਦਰ ਨੇ ਉਹ ਬੰਦੇ ਅਫੈਕਟਡ ਨੇ, ਕਿਉਂਕਿ ਇਹ ਇੱਕ ਚੇਨ ਆ।
ਹੂੰ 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 ਹੂੰ
ਜਿਹੜੇ ਵੱਡੇ ਇਹਦੇ ਸਮਗਲਰ ਆ ਉਹ ਥੱਲੇ ਆਪਦੇ ਕਰਿੰਦੇ ਰੱਖਦੇ ਆ, ਉਹ ਕਰਿੰਦੇ ਉਹਨਾਂ ਦਾ ਸਮਾਨ ਵੇਚਦੇ ਵੀ ਆ ਤੇ ਵਿੱਚੋਂ ਆਪਦਾ ਹਿੱਸਾ ਵੀ ਰੱਖ ਲੈਂਦੇ ਆ।
ਹੂੰ ਹੂੰ
ਇਸ ਤਰ੍ਹਾਂ ਜਿਹੜਾ ਇਹ ਕਾਰੋਬਾਰ ਚੱਲ ਰਿਹਾ। ਔਰ ਇਹਦੇ ਤੇ ਜਿਹੜਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਵਾਲੀ ਮੁਹਿੰਮ ਚਲਾਈ ਆ ਪੰਜਾਬ ਸਰਕਾਰ ਨੇ,
ਹੂੰ
ਥਾਂ ਥਾਂ ਲਿਖ ਕੇ ਬੋਰਡ ਲਾਤੇ ਵੀ ਇੰਨੀਆਂ ਗ੍ਰਿਫਤਾਰੀਆਂ ਹੋ ਗਈਆਂ, ਇੰਨਾ ਨਸ਼ਾ ਬਰਾਮਦ ਕਰਤਾ, ਜੇ ਕਿਸੇ ਨੂੰ ਲਿਫਾਫਾ ਵੀ ਲਿਬੜਿਆ ਮਿਲ ਗਿਆ ਉਹਦੇ ਤੇ ਵੀ ਪਰਚਾ ਕਰਤਾ। ਇੱਕ ਵਾਰੀ ਇਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਇਹ ਜਿਹੜਾ ਉਹ ਬੰਦ ਕਰਤਾ। ਕੇਜਰੀਵਾਲ ਇੱਕ ਇਕੱਠ ਚ ਆ ਕੇ ਵੀ ਨਸ਼ਾ ਮੁਕਤੀ ਦਾ ਕਹਿ ਰਿਹਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਤਾ। ਹੁਣ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਵੀ ਇਹ ਲੱਗੇ ਹੋਏ ਆ ਕਿ ਅਸੀਂ ਨਸ਼ਾ ਮੁਕਤ ਕਰਤਾ। ਪਰ ਜੇ ਜਿਹੜੀ ਗਰਾਊਂਡ ਦੀ ਹਕੀਕਤ ਆ ਉਹ ਕੁਝ ਹੋਰ ਆ। ਗਰਾਊਂਡ ਦੀ ਹਕੀਕਤ ਇਹ ਆ ਕਿ ਹੁਣ ਵੀ ਲਗਾਤਾਰ ਲਗਾਤਾਰ ਸਿੰਥੈਟਿਕ ਡਰੱਗ ਕਰਕੇ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਪਰ ਹੁਣ ਫਰਕ ਇਹ ਆ ਕਿ ਜੇ ਕਿਸੇ ਦੀ ਮੌਤ ਐ ਹੋ ਜੇ ਨਸ਼ੇ ਨਾਲ ਤੇ ਪੁਲਿਸ ਇਹਨੂੰ ਸਧਾਰਨ ਜਿਹੜਾ ਇਨਸੀਡੈਂਟ ਬਣਾਉਣਾ ਚਾਹੁੰਦੀ ਆ। ਉਹ ਮੈਂ ਖੁਦ ਇਸ ਗੱਲ ਦਾ ਗਵਾਹ ਹਾਂ ਕਿ ਕਈ ਘਟਨਾ 'ਚ ਜੇ ਕਿਤੇ ਓਵਰਡੋਜ਼ ਵੀ ਹੋ ਜੇ, ਪਹਿਲੀ ਤਾਂ ਉਹ ਘਰ ਵਾਲਿਆਂ ਨੂੰ ਇਸ ਇਹ ਬੋਲਣ ਨਹੀਂ ਦਿੰਦੇ ਕਿ ਇਹਦੀ ਨਸ਼ੇ ਕਰਕੇ ਮੌਤ ਹੋਈ ਹੈ। ਜੇ ਵੈਸੇ ਵੀ ਕੋਈ ਮੁੰਡਾ ਮਰ ਗਿਆ, ਬਰੀ ਵਾਲੇ ਪਿਛਲੇ ਦਿਨੀ ਇੱਕ ਡੈਥ ਹੋਈ ਆ, ਠੀਕ ਆ, ਉਹਨੂੰ ਵੀ ਇੱਕ ਐਕਸੀਡੈਂਟ ਬਣਾਤਾ। ਹੋਰ ਵੀ ਬਹੁਤ ਸਾਰੇ ਥਾਵਾਂ ਤੇ ਇਹੋ ਜਿਹੇ ਕੇਸ ਹੁੰਦੇ ਆ, ਉਹਨੂੰ ਐਕਸੀਡੈਂਟ ਬਣਾ ਕੇ ਪੇਸ਼ ਕੀਤਾ ਜਾਂਦਾ ਹੈਗਾ। ਜਾਂ ਇਨਸੀਡੈਂਟ ਆ ਜਾਂ ਐਕਸੀਡੈਂਟ ਆ, ਉਹਨੂੰ ਚਿੱਟੇ ਦੇ ਨਾਲ ਜਾਂ ਨਸ਼ੇ ਦੇ ਕਰਕੇ ਬੋਲਣੇ ਆ। ਕਿਉਂਕਿ ਹੁਣ ਸਰਕਾਰ ਇਹਨਾਂ ਨੂੰ ਦੱਸਿਆ ਹੋਇਆ ਅਫਸਰਸ਼ਾਹੀ ਨੂੰ ਵੀ ਜੇ ਤੁਸੀਂ ਤੁਹਾਡੇ ਕੇਸ ਆ ਗਿਆ ਤਾਂ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਇਸ ਕਰਕੇ ਫਿਰ ਉਹ ਇਸ ਖਾਤੇ ਨਹੀਂ ਪੈਣ ਦਿੰਦੇ ਤੇ ਕੁਝ ਪਰਿਵਾਰ ਵੀ ਇਸ ਖਾਤੇ ਨਹੀਂ ਪੈਣਾ ਚਾਹੁੰਦੇ ਵੀ ਸਮਾਜ 'ਚ ਬਦਨਾਮੀ ਹੋਊਗੀ। ਉਹ ਇਹ ਗੱਲ ਲੁਕੋ ਲੈਂਦੇ ਆ ਵੀ ਇਹਦੀ ਮੌਤ ਦਾ ਕਾਰਨ ਕੀ ਆ। ਠੀਕ ਆ, ਇਸ ਕਰਕੇ ਵੀ ਜਿਹੜੀ ਮਨਦੀਪ ਨੂੰ ਧਮਕੀ ਆਈ ਹੈ ਇਹ ਕੋਈ ਇਕੱਲੀ ਕਰੀ ਧਮਕੀ ਨਹੀਂ ਹੈ। ਜਿਹੜਾ ਵੀ ਇਹਦੇ ਗੱਠਜੋੜ ਦੇ ਖਿਲਾਫ ਬੋਲੂਗਾ, ਜਿਹੜਾ ਵੀ ਇਹਦਾ ਪਰਦਾਫਾਸ਼ ਕਰਨ ਦੀ ਗੱਲ ਕਰੂਗਾ, ਜਿਹੜਾ ਵੀ ਇਹਨਾਂ ਦਾ ਬਿਜ਼ਨਸ ਰੋਕਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਧਮਕੀਆਂ ਆਉਣਗੀਆਂ ਹੀ ਆ, ਸੁਭਾਵਿਕ ਆ। ਮਨਦੀਪ ਇੱਕ ਨਿੱਡਰ ਬੰਦਾ, ਉਹ ਅੱਜ ਦਾ ਨਹੀਂ, ਉਹ ਇਨਕਲਾਬੀ ਲਹਿਰ ਦੇ ਨਾਲ ਜੁੜਿਆ ਹੋਇਆ ਬੰਦਾ। ਤੇ ਮਨਦੀਪ ਇਕੱਲਾ ਨਹੀਂ ਹੈ, ਮਨਦੀਪ ਦੇ ਪਿੱਛੇ ਜਿਹੜੇ ਹਜ਼ਾਰਾਂ ਲੱਖਾਂ ਲੋਕ ਨੇ, ਉਹਦੇ ਪਿੱਛੇ ਬਹੁਤ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਨੇ। ਅਸੀਂ ਵੀ ਮਨਦੀਪ ਦੀ ਸਪੋਰਟ 'ਚ ਖੜੇ ਹਾਂ ਔਰ ਜੇ ਜਿਵੇਂ ਵੀ ਟੱਕਰਨਾ ਪਿਆ ਅਸੀਂ ਦੇਖਾਂਗੇ। ਅਸੀਂ ਇਸ ਗੱਲੋਂ ਨਿਖੇਧੀ ਕਰਦੇ ਹਾਂ ਜਿਹੜੀ ਧਮਕੀ ਦਿੱਤੀ ਗਈ ਉਹਦੀ, ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਦੋਂ ਉਹ ਮੁੰਡੇ ਦਾ ਬਾਪ ਕਹੀ ਜਾਂਦਾ ਕਿ ਮੇਰੇ ਦੋਵੇਂ ਮੁੰਡੇ ਅਫੈਕਟਡ ਆ, ਇੱਕ ਮੁੱਕ ਗਿਆ ਤੇ ਇੱਕ ਮੁੱਕਣ ਵਾਲਾ ਮੰਜੇ ਤੇ, ਉਹ ਮੁੰਡਾ ਖੁਦ ਬੋਲ ਕੇ ਕਹੀ ਜਾਂਦਾ ਜਿਹੜਾ ਜਿਉਂਦਾ ਵੀ ਹਾਂ ਮੈਂ ਟੀਕਾ ਲਾਉਣਾ, ਫਲਾਨੇ ਤੋਂ ਨਸ਼ਾ ਲੈਣਾ, ਫੇਰ ਕੀ ਸਬੂਤ ਚਾਹੀਦਾ? ਲੋਕਲ ਪੁਲਿਸ ਵੀਡੀਓ ਤਾਂ ਮਨਦੀਪ ਤੋਂ ਡਿਲੀਟ ਕਰਾਉਣ ਆ ਗਈ ਵੀ ਤੂੰ ਸਾਡੀ ਬਦਨਾਮੀ ਕਰਦਾ, ਵੀਡੀਓ ਡਿਲੀਟ ਕਰ ਦੇ। ਜਿਹੜੇ ਬੰਦੇ ਉਹਨੂੰ ਫੋਨ ਲਾ ਕੇ ਕਹਿੰਦੇ ਵੀ ਤੂੰ ਬਾਹਰ ਨਿਕਲ, ਤੇਰੇ ਮੈਂ ਫੈਰ ਲੰਘਾਉਣੇ ਆ, ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਹੁਣ ਤੱਕ ਉਹਦੀ ਅਰੈਸਟ ਨਹੀਂ ਹੈ ਕੋਈ। ਤੇ ਇਹ ਹੋ ਸਕਦਾ ਵੀ ਸ਼ਾਮ ਤੱਕ ਇਹ ਖਬਰ ਆਵੇ ਵੀ ਮਨਦੀਪ ਨੂੰ ਚੱਕ ਕੇ ਜੇਲ੍ਹ ਦਿੱਤਾ, ਇਹ ਵੀ ਹੋ ਸਕਦਾ, ਇਹ ਕੋਈ ਹੈਰਾਨਗੀ ਵਾਲੀ ਗੱਲ ਨਹੀਂ ਹੈ। ਇਸ ਕਰਕੇ ਜਿਹੜੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਉਹਦੀ ਅਸਲ ਸੱਚਾਈ ਇਹ ਆ
ਜੀ।
ਅੱਛਾ, ਕੀ ਲੱਗਦਾ ਹੈਗਾ ਬਈ, ਜੇਕਰ ਮੰਨ ਲਾ ਵੀ ਤਰ੍ਹਾਂ ਤਰ੍ਹਾਂ ਦੇ ਲੋਕਾਂ ਕੋਲੇ ਤੌਰ ਤਰੀਕੇ ਹੈਗੇ, ਕੋਈ ਕਹਿੰਦਾ ਹੈਗਾ ਵੀ ਇੱਧਰ ਖਸ ਖਸ ਦੀ ਖੇਤੀ ਹੋਣੀ ਚਾਹੀਦੀ ਆ, ਕੋਈ ਕਿਸੇ ਤਰੀਕੇ ਕਹਿੰਦਾ, ਕੋਈ ਕਹਿ ਦਿੰਦਾ ਘਰ ਢਾਹ ਦਿੱਤੇ ਜਾਣੇ ਚਾਹੀਦੇ ਆ ਫਿਰ ਨਸ਼ਾ ਰੁਕ ਜੂਗਾ। ਤੁਹਾਡੀ ਜਥੇਬੰਦੀ ਦੀ ਕੀ ਸਮਝ ਹੈਗੀ ਆ ਕਿ ਵਾਕਈ ਹੀ ਇਹ ਚੀਜ਼ ਰੁਕ ਸਕਦੀ ਆ, ਪੂਰਨ ਤੌਰ ਦੇ ਉੱਤੇ ਬੰਦ ਹੋ ਸਕਦਾ ਜਾਂ ਨਹੀਂ ਬੰਦ ਹੋ ਸਕਦਾ? ਜੇ ਹੋ ਸਕਦਾ ਤਾਂ ਕਿਵੇਂ ਹੋ ਸਕਦਾ?
ਦੇਖੋ, ਜੇ ਆਪਾਂ ਕਹੀਏ ਵੀ ਆਹ ਨਸ਼ਾ ਨਹੀਂ ਤੇ ਆਹ ਕਰ ਲਓ, ਇੱਕ ਨਸ਼ੇ ਦਾ ਬਦਲ ਨਸ਼ਾ ਦੇਣਾ, ਇਹ ਤਾਂ ਬਿਲਕੁਲ ਠੀਕ ਸਮਝ ਨਹੀਂ ਹੈਗੀ, ਅਸੀਂ ਇਸ ਸਮਝ ਦੇ ਨਾਲ ਸਹਿਮਤ ਨਹੀਂ ਹੈਗੇ।
ਹੂੰ ਹੂੰ ਜੀ।
ਦੂਜਾ ਜਿਹੜਾ ਵੀ ਇਹ ਪੂਰੀ ਤਰ੍ਹਾਂ ਬੰਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਦੇਖੋ ਚੀਨ ਦੇ ਵਿੱਚ ਅਫੀਮ ਦੀਆਂ ਦੋ ਜੰਗਾਂ ਹੋਈਆਂ ਨੇ ਅਫੀਮ ਕਰਕੇ, ਠੀਕ ਆ।
ਹੂੰ
ਅਫੀਮਚੀਆਂ ਦਾ ਮੁਲਕ ਮੰਨਿਆ ਜਾਂਦਾ ਸੀਗਾ, ਜਿੱਥੇ ਲੋਕਾਂ ਨੇ ਤੈਅ ਕਰ ਲਿਆ ਉੱਥੇ ਖਤਮ ਕੀਤਾ।
ਜੀ।
ਪਰ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ।
ਹੂੰ
ਜਿੰਨਾ ਚਿਰ ਤੁਸੀਂ ਉਹ ਕਾਰਨ ਖਤਮ ਨਹੀਂ ਕਰਦੇ, ਓਨਾ ਚਿਰ ਤੁਸੀਂ ਇਹ ਖਤਮ ਨਹੀਂ ਕਰ ਸਕਦੇ। ਇਹਦੇ ਪਿੱਛੇ ਸਭ ਤੋਂ ਵੱਡਾ ਯੂਥ ਦਾ ਕ੍ਰਾਈਸਿਸ ਆ।
ਹੂੰ
ਇਹਦੇ ਪਿੱਛੇ ਜਿਹੜਾ ਯੂਥ ਆ ਉਹ ਬੇਰੁਜ਼ਗਾਰ ਆ, ਉਹਦੇ ਕੋਲੇ ਕੋਈ ਕੰਮ ਨਹੀਂ ਹੈ, ਉਹਦੇ ਹੱਥ ਵਿਹਲੇ ਆ।
ਹੂੰ ਹੂੰ
ਇਹਦੇ ਪਿੱਛੇ ਜਿਹੜਾ ਯੂਥ ਆ ਉਹ ਪ੍ਰਵਾਸ ਕਰ ਰਿਹਾ, ਉਹਦੀ ਜਿਹੜੀ ਮਾਨਸਿਕਤਾ ਉਹ ਲਗਾਤਾਰ ਜਿਹੜਾ ਬ੍ਰੇਨ ਡਰੇਨ ਇੱਥੋਂ ਹੋ ਰਿਹਾ, ਠੀਕ ਆ।
ਹੂੰ
ਉਹ ਇੰਨੇ ਸਟ੍ਰੈਸ 'ਚ ਆ ਕੇ ਉਹਦਾ ਡੋਪਾਮਾਈਨ ਰਿਲੀਜ਼ ਨਹੀਂ ਹੋ ਰਿਹਾ।
ਹੂੰ
ਸਾਰਾ ਕੁਝ ਮੈਂਟਲੀ ਸਟ੍ਰੈਸ ਕਰਕੇ ਆ, ਆਰਥਿਕਤਾ ਜਿਹੜੀ ਕਮਜ਼ੋਰ ਹੋਣ ਕਰਕੇ ਆ, ਔਰ ਜਿਹੜਾ ਭਵਿੱਖ ਆ ਉਹਨੂੰ ਸੁਨਹਿਰੀ ਨਾ ਦਿਸਣ ਕਰਕੇ ਆ, ਉਹ ਨਿਰਾਸ਼ਾ ਦੇ ਆਲਮ 'ਚ ਆ।
ਜੀ।
ਇਸੇ ਨਿਰਾਸ਼ਾ ਦਾ ਫਾਇਦਾ ਉਠਾ ਕੇ ਜਿਹੜੇ ਸਿਆਸਤਦਾਨ ਨੇ ਉਹ ਉਹਨੂੰ ਵਰਤ ਰਹੇ ਆ, ਜਿਹੜੇ ਨਸ਼ੇ ਦੇ ਸਮਗਲਰ ਨੇ ਉਹ ਉਹਨੂੰ ਵਰਤ ਰਹੇ ਆ, ਤੇ ਜਿਹੜੀ ਅਫਸਰਸ਼ਾਹੀ ਆ ਉਹ ਉਹਨੂੰ ਵਰਤ ਰਹੀ ਆ।
ਜੀ।
ਜਿੰਨਾ ਚਿਰ ਉਹਦੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੁੰਦਾ, ਜਿੰਨਾ ਚਿਰ ਉਹਦੀ ਜਿਹੜੀ ਮਾਨਸਿਕ ਸੰਤੁਸ਼ਟੀ ਆ ਉਹ ਨਹੀਂ ਹੁੰਦੀ, ਤੇ ਜਿੰਨਾ ਚਿਰ ਇਹਦੇ ਤੇ ਪੂਰਨ ਪਾਬੰਦੀ ਨਹੀਂ ਲੱਗਦੀ।
ਹੂੰ
ਪੂਰਨ ਪਾਬੰਦੀ ਦਾ ਮੇਰਾ ਮਤਲਬ ਇਹ ਹੈ ਕਿ ਉਹ ਕਿਸੇ ਵੀ ਏਰੀਏ 'ਚ ਆਉਂਦੀ ਆ, ਸਪਲਾਈ ਲਾਈਨ ਨਹੀਂ ਬੰਦ ਹੁੰਦੀ ਜਿੰਨਾ ਚਿਰ।
ਹੂੰ ਜੀ।
ਜਿਹੜੀ ਚੀਜ਼ ਦੁਕਾਨ ਤੇ ਮਿਲਣੀ ਆ ਉਹ ਲੋਕ ਲੈਣਗੇ।
ਜੀ।
ਇਹਦੇ ਪਿੱਛੇ ਬਹੁਤ ਵੱਡੇ ਕਾਰੋਬਾਰੀ ਨੇ।
ਹੂੰ
ਪਿਛਲੇ ਸਮਿਆਂ ਦੇ ਵਿੱਚ ਜਿਹੜੀ ਮੁੰਦਰਾ ਬੰਦਰਗਾਹ ਏ ਅੰਬਾਨੀ ਦੀ, ਉਸ ਬੰਦਰਗਾਹ ਤੋਂ ਇੱਕ ਕੰਟੇਨਰ ਭਰ ਕੇ ਸਿੰਥੈਟਿਕ ਡਰੱਗ ਦਾ ਫੜਿਆ ਗਿਆ।
ਹੂੰ ਜੀ।
ਐਨ ਆਈ ਏ ਨੇ ਰੇਡ ਕਰੀ ਹੈ, ਪੰਜ ਗ੍ਰਿਫਤਾਰੀਆਂ ਹੋਈਆਂ ਨੇ।
ਜੀ।
ਅੰਡਾ ਅੰਬਾਨੀ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ, ਐਵੇਂ ਨਹੀਂ ਪੁੱਛਿਆ ਵੀ ਇਹ ਬੰਦੇ ਕੌਣ ਆ, ਕਿੱਥੋਂ ਆਈ, ਤੇਰੀ ਪੋਰਟ ਤੇ ਕਿਵੇਂ ਮਿਲ ਗਈ।
ਜੀ।
ਅਸੀਂ ਪਹਿਲਾਂ ਵੀ ਸਵਾਲ ਉਠਾਉਂਦੇ ਰਹੇ ਹਾਂ, ਠੀਕ ਆ। ਆ ਇੱਕ ਅਸੀਂ ਦੀਪ ਸਿੰਘ ਵਾਲੇ ਦੇ ਸਤੱਤਰ ਕਿਲੋ ਹੈਰੋਨ ਦੇ ਵਿੱਚ ਜਿਹੜੇ ਬੰਦੇ ਫੜੇ ਗਏ, ਸਤੱਤਰ ਕਿਲੋ ਬਾਰਡਰ ਪਾਰ ਲੈ ਕੇ ਆਏ ਆ, ਉਹ ਸਾਡੇ ਨੌਜਵਾਨ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਵਾਲੇ ਦੇ ਪਿੱਛੇ ਗੰਨ ਲੈ ਕੇ ਲੱਗੇ ਰਹੇ।
ਹੂੰ
ਸਾਡੇ ਬੰਦੇ ਨੂੰ ਕਤਲ ਕਰਨ ਦੀਆਂ ਧਮਕੀਆਂ ਦਿੱਤੀਆਂ, ਫੜੇ ਨਹੀਂ ਗਏ। ਅਸੀਂ ਐਸਐਸਪੀ ਦਫ਼ਤਰ ਧਰਨਾ ਅਨਾਉਂਸ ਕਰਿਆ ਜੀ, ਐਸਐਸਪੀ ਦਫ਼ਤਰ ਧਰਨੇ ਦਾ ਐਲਾਨ ਕਰਿਆ, ਫੇਰ ਜਾ ਕੇ ਕਿਤੇ ਬੰਦੇ ਅਰੈਸਟ ਹੋਏ, ਹੁਣ ਜ਼ਮਾਨਤ ਤੇ ਫੇਰ ਆ ਗਏ।
ਹੂੰ
ਸਾਡੇ ਬੰਦੇ ਨੂੰ ਪੂਰਾ ਖਤਰਾ ਵੀ ਉਹਨੂੰ ਜਿਹੜਾ ਧਮਕੀਆਂ ਨੇ ਉਹਨੂੰ ਮਾਰਿਆ ਜਾ ਸਕਦਾ, ਤੇ ਸਾਡਾ ਲਾਇਸੈਂਸ ਤੱਕ ਜਿਹੜੀ ਐਸਐਸਪੀ ਫਰੀਦਕੋਟ ਨੇ ਉਹ ਰੋਕੀ ਬੈਠੇ ਆ, ਨੌ ਨਿਹਾਲ ਦਾ ਲਾਇਸੈਂਸ ਤੱਕ ਨਹੀਂ ਬਣਾ ਕੇ ਦਿੱਤਾ।
ਹੂੰ ਹੂੰ
ਤੇ ਜਿੱਦੇ ਉਹਦਾ ਨੁਕਸਾਨ ਹੋ ਗਿਆ ਉਹਦੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨਗੇ।
ਹੂੰ
ਇਸ ਕਰਕੇ ਸਰਕਾਰ ਇਹਦੇ ਪ੍ਰਤੀ ਨਾ ਤਾਂ ਸੁਹਿਰਦ ਆ ਤੇ ਨਾ ਉਹ ਕਰਨਾ ਚਾਹੁੰਦੇ ਆ। ਜਿਹੜੇ ਕਹਿੰਦੇ ਸੀ ਕਿ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਅੱਜ ਤਰਨਤਾਰਨ ਜਿਮਨੀ ਚੋਣ 'ਚ ਚਾਰ ਸਾਲ ਬਾਅਦ ਇਹ ਕਹਿ ਰਹੇ ਆ ਕਿ ਸਾਨੂੰ ਸਮਾਂ ਦਿਓ।
ਹੂੰ ਹੂੰ
ਕਿ ਅਸੀਂ ਨਸ਼ਾ ਜਿਹੜਾ ਉਹ ਬੰਦ ਕਰਾਂਗੇ। ਚਾਰ ਸਾਲ ਤੱਕ ਨਹੀਂ ਰੁਕਿਆ ਜਿਨ੍ਹਾਂ ਤੋਂ, ਉਹਨਾਂ ਤੁਸੀਂ ਕੀ ਆਸ ਕਰ ਸਕਦੇ ਆ?
ਜੀ।
ਇਸ ਕਰਕੇ ਇਹਨੂੰ ਲੋਕ ਹੀ ਬੰਨ ਲਾ ਸਕਦੇ ਆ। ਲੋਕਾਂ ਨੂੰ ਇਸ ਮਾਮਲੇ ਤੇ ਇੱਕ ਮੁਹਿੰਮ ਆ ਜਿਹੜੀ ਬਣਾਉਣੀ ਚਾਹੀਦੀ ਆ, ਨਸ਼ਾ ਤਸਕਰਾਂ ਦਾ ਸਾਹਮਣਾ ਵੀ ਕਰਨਾ ਚਾਹੀਦਾ, ਔਰ ਜਿਹੜੇ ਇਹਨਾਂ ਨੂੰ ਸ਼ਹਿ ਦਿੰਦੇ ਆ, ਸਿਆਸਤਦਾਨ ਆ, ਚਾਹੇ ਪੁਲਿਸ ਆ, ਚਾਹੇ ਵੱਡੇ ਸਮਗਲਰ ਨੇ, ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡੀ ਜਨਤਕ ਮੂਵਮੈਂਟ ਖੜੀ ਕਰਨੀ ਚਾਹੀਦੀ ਹੈ।
ਹੂੰ।